ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਹੋਵੋਗੇ। ਇੱਕ ਨਵੇਂ ਟੌਪਿਕ ਤੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ ਕਿ ਆਪਣੇ ਹਰੇਕ ਸਵੇਰ ਹੈ ਜਿਹੜੀ, ਹਰੇਕ ਨਵਾਂ ਦਿਨ ਚੜ੍ਹਦਾ ਹੈ, ਹਰੇਕ ਸਵੇਰ ਦੀ ਸ਼ੁਰੂਆਤ ਹੈ ਜਿਹੜੀ ਅਸੀਂ ਆਈਸਕ੍ਰੀਮ ਦੇ ਨਾਲ ਸ਼ੁਰੂ ਕਰਨੀ ਹੈ, ਜਿਹਦੇ ਨਾਲ ਅਸੀਂ ਪੂਰਾ ਪੂਰਾ ਦਿਨ ਐਨਰਜੈਟਿਕ ਰਹਾਂਗੇ। ਕਹਿੰਦੇ ਜਦੋਂ ਖੁਦ ਤੇ ਵਿਸ਼ਵਾਸ ਤੇ ਪਰਮਾਤਮਾ ਤੇ ਭਰੋਸਾ ਹੋਵੇ, ਫਿਰ ਮੁਸ਼ਕਲਾਂ ਜਿੰਨੀਆਂ ਮਰਜ਼ੀ ਹੋਣ, ਰਸਤੇ ਮਿਲ ਹੀ ਜਾਂਦੇ ਨੇ। ਹਰ ਰੋਜ਼ ਸਵੇਰੇ ਉੱਠ ਕੇ ਇੱਕ ਸੰਕਲਪ ਕਰੋ ਕਿ ਮੈਂ ਸ਼ਕਤੀਸ਼ਾਲੀ ਆਤਮਾ ਹਾਂ, ਮੇਰਾ ਮਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੈ। ਅਸੀਂ ਜੋ ਚਾਹੁੰਦੇ ਹਾਂ ਉਹ ਕਰ ਸਕਦੇ ਹਾਂ। ਆਪਣੇ ਆਪ ਨੂੰ ਅਸ਼ੀਰਵਾਦ ਦਿਓ, ਪਰਮਾਤਮਾ ਦਾ ਸ਼ੁਕਰਾਨਾ ਕਰੋ ਤੇ ਨਾਲ ਆਪਣੇ ਆਪ ਨੂੰ ਵੀ ਅਸ਼ੀਰਵਾਦ ਦਿਓ ਵੀ ਅਸੀਂ ਸਭ ਕੁਝ ਜ਼ਿੰਦਗੀ ਦੇ ਵਿੱਚ ਕਰ ਸਕਦੇ ਹਾਂ। ਜੇ ਤੁਸੀਂ ਆਪਣੇ ਅੰਦਰ ਸੈਲਫ ਕੌਨਫੀਡੈਂਸ ਲਿਆਉਣਾ ਚਾਹੁੰਦੇ ਹੋ ਨਾ, ਤਾਂ ਆਪਣੇ ਅੰਦਰ ਸੰਜਮ ਤੇ ਨਿਯਮ ਹੋਣਾ ਚਾਹੀਦਾ ਇਹਦੇ ਲਈ, ਤਾਂ ਹੀ ਅਸੀਂ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਹਾਂ। ਡਿਸਿਪਲਿਨ ਹੈ ਜਿਹੜਾ, ਅਨੁਸ਼ਾਸਨ, ਉਹ ਸਾਡੇ ਅੰਦਰ ਕੰਮ ਕਰਨ ਦੀ will power ਨੂੰ ਹੈ ਜਿਹੜਾ ਵਧਾ ਦਿੰਦਾ। ਉਹ ਅਨੁਸ਼ਾਸਨ ਵਿੱਚ ਰਹਿਣ ਨਾਲ ਸਾਡੇ ਐਫਰਟਸ ਵੀ ਬਹੁਤ ਘੱਟ ਜਾਂਦੇ ਨੇ, ਮਿਹਨਤ ਸਾਨੂੰ ਘੱਟ ਕਰਨੀ ਪੈਂਦੀ ਹੈ। ਜਦੋਂ ਅਸੀਂ ਪਹਿਲਾਂ ਹੀ ਡਿਸਿਪਲਿਨ ਦੇ ਵਿੱਚ ਰਹਾਂਗੇ, ਪਹਿਲਾਂ ਹੀ ਸਾਰੇ ਕੰਮ ਸਮੇਂ ਅਨੁਸਾਰ ਕਰਾਂਗੇ, ਫਿਰ ਸਾਨੂੰ ਜ਼ਿਆਦਾ ਐਫਰਟਸ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਅਸੀਂ ਸਾਰਾ ਦਿਨ ਬਹਾਨੇ ਬਣਾਉਂਦੇ ਰਹਿੰਦੇ ਹਾਂ ਕਈ ਵਾਰੀ ਵੀ ਮੇਰੇ ਕੋਲ ਸਮਾਂ ਨਹੀਂ ਹੈਗਾ, ਮੈਂ ਤਾਂ ਸਾਰਾ ਦਿਨ ਬਿਜ਼ੀ ਰਹਿਣਾ, ਮੇਰੇ ਤੋਂ ਤਾਂ ਜ਼ਿੰਦਗੀ ਦੇ ਵਿੱਚ ਆਹ ਕੰਮ ਨਹੀਂ ਹੁੰਦਾ ਹੈਗਾ, ਮੇਰੇ ਤੋਂ ਤਾਂ ਪੜ੍ਹਾਈ 'ਚੋਂ ਵਿਹਲ ਨਹੀਂ ਹੈਗੀ ਜਾਂ ਕਿਸੇ ਕੰਮ ਦੇ ਵਿੱਚੋਂ ਵਿਹਲ ਨਹੀਂ, ਮੈਂ ਕਿਤੇ ਨਹੀਂ ਜਾ ਸਕਦਾ ਹੈਗਾ। ਬਹੁਤ ਗੱਲਾਂ ਹੁੰਦੀਆਂ ਨੇ ਇਹੋ ਜਿਹੀਆਂ ਜੋ ਸਾਡੀ ਦਿਨਚਰਿਆ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਪਰਮਾਤਮਾ ਨੇ ਸਾਰਿਆਂ ਨੂੰ ਦਿਨ ਦੇ ਚੌਵੀ ਘੰਟੇ ਦਿੱਤੇ ਹੋਏ ਨੇ, ਕੰਮ ਕਰਨ ਲਈ, ਆਰਾਮ ਕਰਨ ਲਈ ਤੇ ਮਿਹਨਤ ਕਰਨ ਲਈ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਤੇ ਨਾਲ ਪਰਮਾਤਮਾ ਦਾ ਨਾਮ ਧਿਆਉਣ ਲਈ ਵੀ। ਇਹਨਾਂ ਦੀ ਵਰਤੋਂ ਅਸੀਂ ਕਿਵੇਂ ਕਰਨੀ ਹੈ, ਉਹ ਸਭ ਕੁਝ ਸਾਡੇ ਹੱਥ ਦੇ ਵਿੱਚ ਹੈ। ਆਓ ਅਸੀਂ ਆਈਸਕ੍ਰੀਮ ਜਿਹੜਾ ਸ਼ਬਦ ਹੈ ਉਹਦੇ ਨਾਲ ਆਪਣੀ ਨਵੀਂ ਸਵੇਰ ਦੀ ਸ਼ੁਰੂਆਤ ਕਿਵੇਂ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ ਪੂਰਾ ਦਿਨ ਐਨਰਜੀ ਨਾਲ ਭਰਪੂਰ ਰਹਾਂਗੇ। ਸਭ ਤੋਂ ਪਹਿਲਾਂ ਕੀ ਹੈ, ਆਪਣੇ ਅੰਦਰ ਹੈ ਜਿਹੜਾ ਆਤਮ ਵਿਸ਼ਵਾਸ, ਆਤਮ ਬਲ ਪੈਦਾ ਕਰੋ। ਜਦੋਂ ਸਾਡੇ ਅੰਦਰ ਆਤਮ ਵਿਸ਼ਵਾਸ ਪੈਦਾ ਹੋ ਗਿਆ ਤਾਂ ਅਸੀਂ ਹਰੇਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ। ਆਤਮ ਵਿਸ਼ਵਾਸ ਕੀ ਹੈ? ਆਪਣੇ ਅੰਦਰ ਕੌਨਫੀਡੈਂਸ ਲਿਆਉਣਾ। ਮੇਰੇ ਲਈ ਕੁਝ ਵੀ ਇੰਪੋਸੀਬਲ ਨਹੀਂ ਹੈ, ਮੈਂ ਸਭ ਕੁਝ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ। ਪਰਮਾਤਮਾ ਨੇ ਇਨਸਾਨ ਨੂੰ ਸੋਚ ਤੇ ਸਮਝਣ ਦੀ ਸ਼ਕਤੀ ਦਿੱਤੀ ਹੋਈ ਹੈ। ਅਸੀਂ ਆਪਣਾ ਚੰਗਾ ਮਾੜਾ ਸੋਚ ਸਕਦੇ ਹਾਂ ਵੀ ਸਾਡੇ ਲਈ ਕੀ ਸਹੀ ਹੈ ਤੇ ਕੀ ਗਲਤ ਹੈ। ਜਦੋਂ ਕਿਸੇ ਵੀ ਕੰਮ ਨੂੰ ਲੈ ਕੇ ਸਾਡੇ ਅੰਦਰ ਆਤਮ ਵਿਸ਼ਵਾਸ ਪੈਦਾ ਕਰ ਲਿਆ ਨਾ ਅਸੀਂ, ਤਾਂ ਅਸੀਂ ਖੁਸ਼ ਹੋ ਕੇ ਹਰੇਕ ਕੰਮ ਨੂੰ ਸਮੇਟ ਲਵਾਂਗੇ, ਹਰੇਕ ਕੰਮ ਨੂੰ ਕਰ ਸਕਦੇ ਹਾਂ। ਨੰਬਰ ਦੋ ਤੇ ਹੈਗੀ ਇੱਛਾ ਸ਼ਕਤੀ।
ਤੁਹਾਡੇ ਅੰਦਰ ਕਿਸੇ ਵੀ ਕੰਮ ਨੂੰ ਲੈ ਕੇ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ, ਭਾਵ ਇੱਛਾ ਹੋਣੀ ਚਾਹੀਦੀ ਹੈ, ਚਾਹੇ ਉਹ ਪੜ੍ਹਾਈ ਨੂੰ ਲੈ ਕੇ ਹੈ ਜਾਂ ਕਿਸੇ ਨੌਕਰੀ ਦੇ ਮਾਮਲੇ ਦੇ ਵਿੱਚ ਹੈ। ਜਦੋਂ ਤੁਹਾਡੇ ਅੰਦਰ ਚਾਹਤ ਪੈਦਾ ਹੋ ਗਈ ਕਿਸੇ ਕੰਮ ਨੂੰ ਕਰਨ ਦੀ, ਤਾਂ ਤੁਸੀਂ ਕਦੇ ਜ਼ਿੰਦਗੀ 'ਚ ਬੋਰ ਨਹੀਂ ਹੋ ਸਕਦੇ ਹੈਗੇ। ਉਹ ਕੰਮ ਨੂੰ ਆਪਣੇ ਦਿਲੋਂ ਤੇ ਸਕੂਨ ਦੇ ਨਾਲ ਕਰੋਗੇ, ਖੁਸ਼ ਹੋ ਕੇ ਕਰੋਗੇ ਕੋਈ ਵੀ ਕੰਮ ਨੂੰ। ਜਦੋਂ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਕੰਮਾਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਖੁਸ਼ ਹੋ ਕੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਤਾਂ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਦੇ ਹਾਂ। ਨੰਬਰ ਤਿੰਨ ਤੇ ਹੈਗਾ ਸਕਾਰਾਤਮਕ ਦ੍ਰਿਸ਼ਟੀਕੋਣ। ਤੁਹਾਡਾ ਨਜ਼ਰੀਆ ਜਿਹੜਾ ਚੰਗਾ ਹੋਣਾ ਚਾਹੀਦਾ ਹੈ, ਪੋਜ਼ਿਟਿਵਿਟੀ ਹੋਣੀ ਚਾਹੀਦੀ ਹੈ ਤੁਹਾਡੇ ਅੰਦਰ। ਤੁਹਾਡੇ ਅੰਦਰ ਚੰਗੀ ਸੋਚ ਤੇ ਪੋਜ਼ਿਟਿਵ ਥਿੰਕਿੰਗ ਦਾ ਭੰਡਾਰ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਨਕਾਰਾਤਮਕ ਨੂੰ ਕਦੇ ਵੀ ਆਪਣੇ ਤੇ ਹਾਵੀ ਨਾ ਹੋਣ ਦਿਓ ਅਤੇ ਨਕਾਰਾਤਮਕ ਸੋਚ ਹੈ ਜਿਹੜੀ ਸਾਨੂੰ ਹਮੇਸ਼ਾ ਡਰਾਉਂਦੀ ਹੈ, ਕਿਹ ਤੋਂ? ਆਲਸ, ਵੀ ਕਿਤੇ ਮੈਂ ਅਸਫਲ ਨਾ ਹੋ ਜਾਂ ਜ਼ਿੰਦਗੀ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਜ਼ਿੰਦਗੀ ਵਿੱਚ ਅੱਗੇ ਨਹੀਂ ਵਧਣ ਦਿੰਦੀ ਹੈਗੀ ਜਿਹੜੀ ਨਕਾਰਾਤਮਕ ਸੋਚ ਹੈ। ਹਮੇਸ਼ਾ ਚੰਗੀ ਸੋਚ ਤੇ ਸਕਾਰਾਤਮਕ ਨੂੰ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਰੱਖੋ, ਤਾਂ ਜੋ ਤੁਸੀਂ ਦੂਸਰਿਆਂ ਦੇ ਬੋਲੇ ਗਏ ਕੁਝ ਮਾੜੇ ਬੋਲ ਕਰਕੇ ਆਪਣਾ ਮਨੋਬਲ ਹੈ ਜਿਹੜਾ ਉਹ ਨੀਚੇ ਨਾ ਡੇਗ ਸਕੋ। ਕਈ ਵਾਰ ਸਾਡੇ ਅੰਦਰ ਬਹੁਤ ਜ਼ਿਆਦਾ ਜਜ਼ਬਾ ਹੁੰਦਾ ਕਿਸੇ ਕੰਮ ਨੂੰ ਕਰਨ ਦਾ, ਵੀ ਮੈਂ ਜ਼ਿੰਦਗੀ ਦੇ ਵਿੱਚ ਸਭ ਕੁਝ ਕਰ ਸਕਦਾ, ਮੈਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜਿਉਣ ਦਾ ਹੌਸਲਾ ਰੱਖ ਸਕਦਾ ਹਾਂ। ਪਰ ਜਦੋਂ ਕੋਈ ਦੂਸਰੇ ਲੋਕ ਤੁਹਾਨੂੰ ਚੰਦ ਬੋਲ ਬੋਲ ਦਿੰਦੇ ਨੇ, ਥੋੜ੍ਹੇ ਸ਼ਬਦ ਬੋਲ ਦਿੰਦੇ ਨੇ, ਤਾਂ ਅਸੀਂ ਉੱਥੇ ਹੀ ਸਾਡਾ ਮਨੋਬਲ ਹੈ ਜਿਹੜਾ ਟੁੱਟਣਾ ਸ਼ੁਰੂ ਹੋ ਜਾਂਦਾ ਹੈ ਜ਼ਿੰਦਗੀ ਦੇ ਵਿੱਚ ਸਫਲ ਹੋਣ ਦੇ ਲਈ। ਪਰ ਜੇ ਕੋਈ ਕਹਿ ਦੇਵੇ ਕਿ ਤੂੰ ਨਹੀਂ ਕੁਝ ਕਰ ਸਕਦਾ ਹੈਗਾ, ਤੂੰ ਤਾਂ ਇੱਥੇ ਹੀ ਰੁਲਦਾ ਫਿਰੇਂਗਾ, ਇਹਦੇ ਲਈ ਤਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ, ਤੂੰ ਤਾਂ ਆਲਸੀ ਹੈ, ਅਜਿਹੀਆਂ ਗੱਲਾਂ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਮਨੋਬਲ ਨੂੰ ਤੋੜ ਦਿੰਦੀਆਂ ਨੇ। ਤੁਸੀਂ ਨਕਾਰਾਤਮਕ ਦੇ ਪ੍ਰਭਾਵ ਹੇਠ ਆ ਜਾਓਗੇ, ਤੁਸੀਂ ਕਹੋਗੇ ਵੀ ਮੇਰੇ ਤੋਂ ਤਾਂ ਕੁਝ ਹੋਣਾ ਹੀ ਨਹੀਂ ਹੈਗਾ। ਆਪਣੇ ਅੰਦਰ ਪੂਰੀ ਸਕਾਰਾਤਮਕ ਤੇ ਸੋਚ ਤੇ ਚੰਗਾ ਨਜ਼ਰੀਆ ਰੱਖੋ। ਨੰਬਰ ਚਾਰ ਤੇ ਹੈਗਾ ਕਿਰਿਆਸ਼ੀਲਤਾ। ਜਦੋਂ ਵੀ ਕੋਈ ਕੰਮ ਕਰ ਰਹੇ ਹੋ ਤੁਸੀਂ, ਉਹਨੂੰ ਪੂਰੀ ਲਗਨ ਦੇ ਨਾਲ ਕਰੋ। ਤੁਹਾਡੇ ਅੰਦਰ ਕਿਸੇ ਕੰਮ ਨੂੰ ਲੈ ਕੇ ਕਿਰਿਆਸ਼ੀਲਤਾ ਹੋਣੀ ਚਾਹੀਦੀ ਹੈ। ਜ਼ਿੰਦਗੀ ਦਾ ਜਿਹੜਾ ਪ੍ਰਵਾਹ ਹੈ ਉਹ ਚੱਲਦਾ ਰਹਿਣਾ ਚਾਹੀਦਾ ਹੈ। ਜਿਵੇਂ ਨਦੀਆਂ ਦਾ ਪਾਣੀ ਹੈ ਜਿਹੜਾ ਉਹ ਲਗਾਤਾਰ ਵਹਿੰਦਾ ਰਹਿੰਦਾ ਹੈ ਤੇ ਪਾਣੀ ਸਾਫ਼ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਖੜ੍ਹੇ ਪਾਣੀ ਦੇ ਵਿੱਚ ਉਹਦਾ ਬਦਬੂ ਵੀ ਆਉਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਲਗਾਤਾਰ ਉਹ ਮਿਹਨਤ ਕਰਦੇ ਰਹੋ। ਮਿਹਨਤ ਦੇ ਨਾਲ ਹੀ ਅਸੀਂ ਜ਼ਿੰਦਗੀ ਦੇ ਵਿੱਚ ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬ ਹੋ ਸਕਦੇ ਹਾਂ। ਨੰਬਰ ਪੰਜ ਤੇ ਹੈਗੀ ਹੈ, ਕੰਮ ਇਸ ਤਰੀਕੇ ਦੇ ਨਾਲ ਕਰੋ ਕਿ ਤੁਹਾਡੀ ਰੂਹ ਨੂੰ ਸਕੂਨ ਮਿਲੇ। ਇਹ ਨਹੀਂ ਹੈਗਾ ਵੀ ਤੁਸੀਂ ਧੱਕੇ ਨਾਲ ਜਾਂ ਦੁਖੀ ਹੋ ਕੇ ਕੰਮ ਕਾਰ ਕਰ ਰਹੇ ਹੋ। ਕਿਸੇ ਵੀ ਕੰਮ ਨੂੰ, ਚਾਹੇ ਉਹ ਪੜ੍ਹਾਈ ਨੂੰ ਲੈ ਕੇ ਹੈ ਜਾਂ ਘਰ ਦੇ ਕੰਮਾਂ ਕਾਰਾਂ ਨੂੰ ਲੈ ਕੇ ਹੈ, ਤੁਹਾਡੇ ਬਿਜ਼ਨਸ ਨੂੰ ਲੈ ਕੇ ਹੈ, ਨੌਕਰੀ ਨੂੰ ਲੈ ਕੇ ਹੈ, ਹਰੇਕ ਕੰਮ ਨੂੰ ਖੁਸ਼ ਹੋ ਕੇ ਕਰੋ। ਆਪਣੀ ਲਗਨ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਕੰਮ ਨੂੰ ਕਰੋ। ਪਰਮਾਤਮਾ ਦਾ ਸਿਮਰਨ ਕਰਦੇ ਹੋ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕਰੋ ਤੇ ਸਿਮਰਨ ਕਰੋ। ਇਹ ਕੀ ਹੈ, ਸਾਡੇ ਅੰਦਰ ਜਿਹੜਾ ਕੰਮ ਕਰਨ ਦੀ ਸਮਰੱਥਾ ਹੈ ਉਹ ਸਾਨੂੰ ਕੀ ਹੈ, ਸਕੂਨ ਦਿੰਦੀ ਹੈ। ਮਿਹਨਤ ਕਰਦੇ ਰਹੋ, ਤੁਹਾਡੀ ਆਤਮਾ ਤੇ ਰੂਹ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਊਗੀ ਵੀ ਮੈਨੇ ਜਿਹੜਾ ਆਪਣਾ ਸਮਾਂ ਉਹ ਸਦਉਪਯੋਗ ਕੀਤਾ ਹੈ, ਚੰਗੇ ਕੰਮਾਂ ਤੇ ਆਪਣਾ ਸਮਾਂ ਜਿਹੜਾ ਉਹ ਲਗਾ ਲਿਆ।
ਫਿਰ ਉਸ ਤੋਂ ਬਾਅਦ ਨੰਬਰ ਛੇ ਤੇ ਹੈਗਾ ਮਹੱਤਵਪੂਰਨ। ਹਰੇਕ ਕੰਮ ਨੂੰ ਮਹੱਤਵਪੂਰਨ ਸਮਝੋ, ਉਹ ਕੰਮ ਦੀ ਅਹਿਮੀਅਤ ਸਮਝੋ। ਹਰੇਕ ਚੀਜ਼ ਦੀ ਮਹੱਤਤਾ ਸਮਝਣੀ ਬਹੁਤ ਜ਼ਰੂਰੀ ਹੈ। ਤੁਹਾਡੇ ਅੰਦਰ ਹਰੇਕ ਕੰਮ ਨੂੰ ਕਰਨ ਦਾ ਜਜ਼ਬਾ ਤੇ ਹੌਸਲਾ ਹੋਣਾ ਚਾਹੀਦਾ ਹੈ। ਜਦੋਂ ਅਸੀਂ ਸਾਡੇ ਅੰਦਰ ਕਿਸੇ ਚੀਜ਼ ਨੂੰ ਸਮਝਣ ਦੀ, ਕਿਸੇ ਵੀ ਚੀਜ਼ ਨੂੰ ਸਮਝਣ ਦੀ ਅਹਿਮੀਅਤ ਪੈਦਾ ਹੋ ਗਈ, ਅਸੀਂ ਉਸ ਚੀਜ਼ ਦੀ ਕਦਰ ਕਰਨੀ ਸ਼ੁਰੂ ਕਰ ਦਾਂਗੇ, ਚਾਹੇ ਉਹ ਸਾਡੇ ਮਾਂ ਪਿਓ ਹੋਣ ਜਾਂ ਘਰ ਦੇ ਵਿੱਚ ਕੋਈ ਵੀ ਚੀਜ਼ ਹੋਵੇ ਜੋ ਤੁਸੀਂ ਨੇ ਨਵੀਂ ਖਰੀਦੀ ਹੈ, ਜਾਂ ਸਾਡੇ ਮਾਪੇ ਹੋਣ। ਜਦੋਂ ਸਾਨੂੰ ਉਹਨਾਂ ਦੀ ਅਹਿਮੀਅਤ ਪਤਾ ਲੱਗੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਹੈ ਉਹਨਾਂ ਦੀ ਅਹਿਮੀਅਤ, ਤਾਂ ਅਸੀਂ ਉਹ ਚੀਜ਼ ਨੂੰ ਮਹੱਤਤਾ ਦੇਣ ਲੱਗ ਜਾਂਗੇ। ਸਾਡੀ ਜ਼ਿੰਦਗੀ ਦੇ ਵਿੱਚ ਉਸ ਚੀਜ਼ ਦੀ ਕਦਰ ਹੋਣੀ ਸ਼ੁਰੂ ਹੋ ਜਾਊ। ਇਸ ਕਰਕੇ ਆਪਣੇ ਪੂਰੇ ਦਿਨ ਨੂੰ ਇਹਨਾਂ ਛੇ ਸ਼ਬਦਾਂ ਦੇ ਨਾਲ ਸ਼ੁਰੂਆਤ ਕਰੋਗੇ ਤਾਂ ਤੁਸੀਂ ਪੂਰਾ ਦਿਨ ਐਨਰਜੀ ਨਾਲ ਭਰਪੂਰ ਰਹੋਗੇ। ਤੁਹਾਡੇ ਅੰਦਰ ਕਦੇ ਨਕਾਰਾਤਮਕ ਆ ਹੀ ਨਹੀਂ ਸਕਦੀ ਹੈਗੀ, ਨਾ ਹੀ ਆਲਸ ਆ ਸਕਦੀ ਹੈ। ਇਹ ਚੀਜ਼ ਦਾ ਸਵੇਰ ਤੋਂ ਹੀ ਸੰਕਲਪ ਲਓ ਉੱਠਣ ਸਾਰ ਵੀ ਮੈਨੇ ਆਪਣੇ ਅੰਦਰ ਆਤਮ ਵਿਸ਼ਵਾਸ, ਆਤਮ ਬਲ, ਇੱਛਾ ਸ਼ਕਤੀ, ਕਿਰਿਆਸ਼ੀਲਤਾ, ਮਹੱਤਵਪੂਰਨ ਮਤਲਬ ਕਿਸੇ ਕੰਮ ਦੀ ਮਹੱਤਤਾ, ਇਹ ਸਾਰੀਆਂ ਚੀਜ਼ਾਂ ਮੈਨੇ ਆਪਣੇ ਪੂਰੀ ਦਿਨਚਰਿਆ ਦੇ ਵਿੱਚ ਕਰਨੀਆਂ ਨੇ, ਤਾਂ ਹੀ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੁੰਦਾ, ਇਹਨੂੰ ਲਗਾਤਾਰ ਅਸੀਂ ਨੇ ਕੰਮ ਨੂੰ ਕਰਦੇ ਰਹਾਂਗੇ। ਸਵੇਰੇ ਉੱਠ ਕੇ ਇਸ ਸੰਕਲਪ ਨੂੰ ਆਪਣੇ ਮਨ ਦੇ ਵਿੱਚ ਧਿਆਵਾਂਗੇ ਵੀ ਮੈਂ ਜ਼ਿੰਦਗੀ ਦੇ ਵਿੱਚ ਸਭ ਕੁਝ ਕਰ ਸਕਦਾ ਜਾਂ ਕਰ ਸਕਦੀ ਹਾਂ। ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਇਨਸਾਨ ਦੇ ਲਈ ਕੁਝ ਵੀ ਇੰਪੋਸੀਬਲ ਨਹੀਂ ਹੈਗਾ, ਸਭ ਕੁਝ ਪੋਸੀਬਲ ਹੈ, ਸਭ ਕੁਝ ਸੰਭਵ ਹੈ। ਪਰਮਾਤਮਾ ਨੇ ਸਾਨੂੰ ਬੁੱਧੀ ਦਿੱਤੀ ਹੈ, ਚੰਗਾ ਮਾੜਾ ਸੋਚਣ ਦੀ ਸ਼ਕਤੀ ਦਿੱਤੀ ਹੈ। ਅਸੀਂ ਜ਼ਿੰਦਗੀ ਦੇ ਵਿੱਚ ਸਭ ਕੁਝ ਕਰ ਸਕਦੇ ਹਾਂ। ਬਸ ਸਿਰਫ ਜ਼ਰੂਰਤ ਹੈ ਸਾਡੇ ਅੰਦਰ ਆਤਮ ਵਿਸ਼ਵਾਸ ਤੇ ਇੱਛਾ ਸ਼ਕਤੀ ਜਗਾਉਣ ਦੀ, ਸਾਡੇ ਅੰਦਰ ਸੈਲਫ ਕੌਨਫੀਡੈਂਸ ਪੈਦਾ ਕਰਨ ਦੀ। ਉਹ ਕਿਹਨੇ ਪੈਦਾ ਕਰਨਾ? ਉਹ ਅਸੀਂ ਨੇ ਖੁਦ ਹੀ ਪੈਦਾ ਕਰਨਾ, ਦੂਜਿਆਂ ਦੇ ਸਮਝਾਉਣ ਨਾਲ ਕੋਈ ਨਹੀਂ ਸਮਝਦਾ ਹੈਗਾ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।